ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੱਕ ਢੁੱਡੀਕੇ ਦੇ ਵਿੱਚੋਂ ਲੈ ਕੇ ਤੁਹਾਡੇ ਲਈ ਰੂਬਰੂ ਹੋਏ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ ਮਿੱਤਰੋ। ਦੋਵੇਂ ਗਾਵਾਂ ਤੁਹਾਡੇ ਭਾਅ ਮੁਤਾਬਕ ਚੰਗੇ ਦੁੱਧ ਦੀਆਂ ਮਾਲਕਣਾ ਹੋਣਗੀਆਂ। ਕੀ ਬਾਈ ਰੇਟ ਕਰਦਾ ਵਾ, ਕਿੰਨੇ ਦੀ ਵੇਚਣੀ ਚਾਹੁੰਦਾ ਵਾ, ਕੀ ਡਿਟੇਲ ਆ, ਕਿਹੜੇ ਘਰੇ ਖੜੀਆਂ, ਆਓ ਕਰਦੇ ਗੱਲਾਂ ਬਾਤਾਂ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਦੱਸੋ।
ਸਿਹਤਾਂ ਦੇ ਪਰਿਵਾਰ? ਅੱਛਾ, ਨਾਮ ਦੱਸ ਦਈਏ।
ਮਨਮੋਹਨ ਸਿੰਘ।
ਮਨਮੋਹਨ ਸਿੰਘ। ਇੱਕ ਮਨਮੋਹਨ ਸਿੰਘ ਹੁੰਦਾ ਜਿਹੜਾ ਵਾ ਮੰਨ ਲਾ ਉਹ ਕਾਂਗਰਸ ਦਾ, ਤੇ ਤੂੰ ਮਨਮੋਹਨ ਸਿੰਘ ਗਾਈਆਂ ਵਾਲਾ ਹਨਾ।
ਹਾਂਜੀ।
ਅੱਛਾ ਬਾਈ, ਅੱਜ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕੀ ਡਿਟੇਲ ਆ ਇਹਦੀ ਬਾਈ?
ਇਹਦੇ ਥੱਲੇ ਸਤਾਰਾਂ ਕਿਲੋ ਦੁੱਧ ਆ।
ਠੀਕ ਹੈ ਵੀਰੇ, ਬੱਚਾ ਕਿੰਨੇ ਟਾਈਮ ਦੀ ਸੂਈ ਆ?
ਇਹ ਬੱਚਾ ਹੈ ਨਹੀਂ ਗਾ ਜੀ। ਤਿੰਨ ਮਹੀਨੇ ਹੋ ਗਏ।
ਠੀਕ ਹੈ ਬਾਈ, ਚੋਣ ਚਾਣ ਨੂੰ ਕਿਵੇਂ ਆ?
ਓਕੇ ਆ ਜਮਾ।
ਜਿਵੇਂ ਇੱਕ ਮੂਹਰਲਾ ਥਣ ਚੱਕਦੀ, ਇਹਦਾ ਦੁੱਧ ਤਾਂ ਨਹੀਂ ਵੱਧ ਘੱਟ?
ਨਾ ਨਾ, ਇੱਕੋ ਜਿਹੇ ਆ।
ਐਨ ਇੱਕੋ ਜਿਹਾ ਹੈ।
ਹੂੰ।
ਲਈ ਮਿੱਤਰੋ ਦੇਖ ਸਕਦੇ ਆ। ਅੱਛਾ, ਚੋਣ ਚਾਣ ਚੰਗਾ ਲੱਗਾ ਜਮਾ?
ਓਕੇ ਆ ਜਮਾ।
ਠੀਕ ਹੈ ਬਾਈ। ਸੂ ਇਹ ਸੀਮਨ ਕਿਹੜੇ ਦੀ ਆ ਬਾਈ?
ਇਹ ਡੈਨਮਾਰਕ ਦੀ ਚਾਲੀ ਇੱਕ ਸੌ ਸੋਲਾਂ ਦੀ।
ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੀ ਹੈ।
ਹੂੰ।
ਸੂਆ ਇਹ ਦੂਜਾ ਸੂਈ ਹੋਈ ਆ ਹੁਣ?
ਹਾਂ, ਦੂਜਾ ਛਿੱਗੀ ਆ ਮੂੰਹ ਦੀ।
ਅੱਛਾ, ਗੱਭਣ ਹੋਈ ਹੋਈ ਆ ਹੁਣ ਅੱਗੇ ਕਿ ਨਹੀਂ?
ਹਾਂ, ਗੱਭਣ ਹੋਈ ਆ।
ਕਿੰਨੇ ਚਿਰ ਦੀ?
ਇਹਨੂੰ ਹੋ ਗਿਆ ਮਹੀਨਾ।
ਮਹੀਨਾ ਕੁ ਹੋ ਗਿਆ। ਠੀਕ, ਉਹ ਕਿਹੜੇ ਤੋਂ ਕਰਾਤੀ ਬਾਈ?
ਉਹ ਲਿਖਿਆ ਹੋਇਆ ਆਪ ਨੂੰ।
ਠੀਕ ਹੈ ਵੀਰੇ, ਰੇਟ ਕੀ ਰਹੂਗਾ ਬਾਈ?
ਇਹਦਾ ਸੱਠ ਹਜ਼ਾਰ ਰੁਪਈਆ।
ਮਾਣ ਤਾਣ ਵਿੱਚ ਕਿੰਨਾ ਕਰਦੇ?
ਪਚਵੰਜਾ ਦੀ ਦੇ ਦਾਂਗੇ।
ਕੱਢੀ ਬਾਹਰੋਂ ਤੋਰੀ ਮਾਰ। ਲੈ ਵੀ ਮਿੱਤਰੋ, ਸਤਾਰਾਂ ਕਿਲੋ ਦੁੱਧ ਆ, ਸੱਠ ਹਜ਼ਾਰ ਮੁੱਲ ਆ, ਪਚਵੰਜਾ ਦੀ ਮਿਲ ਜੂਗੀ ਬਾਈ। ਤੋਂ ਵੈੜ ਚੰਗੀ ਆ ਮਿੱਤਰੋ, ਦੇਖ ਸਕਦੇ ਆ। ਗੱਭਣ ਹੋਈ ਨੂੰ ਇੱਕ ਮਹੀਨਾ ਹੋ ਗਿਆ, ਸੂਈ ਨੂੰ ਤਿੰਨ ਮਹੀਨੇ ਹੋ ਗਏ। ਲੈ ਮਿੱਤਰੋ ਵੇਖੋ ਗੱਲ। ਠੀਕ ਆ ਬਾਈ, ਲੈ ਚੋਣ ਚਾਣ ਦੀ ਓਕੇ ਦੀ ਰਿਪੋਰਟ ਆ। ਵੇਖੋ ਤੁਸੀਂ ਸਰ, ਜਿਹੜੇ ਭਰਾ ਨੂੰ ਚੰਗੇ ਦੁੱਧ ਦੀ ਗਾਂ ਮਾਲਕ ਨੂੰ ਚਾਹੀਦੀ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲੈਣੀ ਮਿੱਤਰੋ। ਸਾਈਡ ਜਿਹੜਾ ਪਾਸਾ ਜ਼ਰੂਰ ਆ, ਉਹ ਤੁਹਾਨੂੰ ਪਹਿਲਾਂ ਦੱਸਤਾ, ਪਰ ਦੁੱਧ ਦੇ ਵਿੱਚ ਕੋਈ ਵਾਧ ਘਾਟ ਨਹੀਂ ਬਾਈ ਜਾਂਦਾ, ਉਹ ਤੁਸੀਂ ਚੋਈ ਲੈਣੀ ਆ, ਕਿਉਂਕਿ ਇਹਦਾ ਚੋਈ ਆ, ਦੁੱਧ ਚਵਾਉਂਦੀ, ਇਹਦੇ ਵਿੱਚ ਤਾਂ ਕੋਈ ਵੱਟਾ ਹੀ ਨਹੀਂ। ਅੱਛਾ ਉਸਤਾਦ ਆ ਦੋ ਨੰਬਰ ਵਾਲੀ ਜਿਹੜੀ ਹੁਣ ਦੱਸ ਕਿੰਨੇ ਦੀ ਇਹ ਵੀਰੇ?
ਇਹ ਵੀ ਛਿੱਗੀ ਮੂੰਹ ਦੀ ਆ।
ਛਿੱਗੀ ਹੈ ਮੂੰਹ ਦੀ ਅਜੇ?
ਹਾਂ, ਇਹ ਦੂਜਾ।
ਕਿੰਨਵਾਂ ਸੂਆ ਸੂਈ ਬਾਈ? ਅੱਛਾ, ਇਹ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਇਕੱਠੀਆਂ ਹੀ ਸੂਈਆਂ ਦੋਨੇ।
ਇਹ ਅੱਛਾ, ਇਹ ਵੀ ਬਣੀ ਹੋਈ ਆ, ਇਹਨੂੰ ਕਿੰਨਾ ਟਾਈਮ ਹੋ ਗਿਆ ਟੀਕੇ ਲੱਗੇ?
ਹਾਂ, ਇਹ ਇਕੱਠੀਆਂ ਦੇ ਭਰਾਏ ਆ ਅਸੀਂ।
ਠੀਕ ਆ ਬਾਈ, ਇਹਦੇ ਇਹ ਉਹ ਵੀ ਲਿਖਿਆ ਹੋਇਆ ਜਿਹੜਾ ਇਹਦੇ ਭਰਾ ਆ।
ਹਾਂ ਹਾਂ, ਇਹਦੇ ਥੱਲੇ ਸਤਾਰਾਂ ਕਿੱਲੋ।
ਇਹਦੇ ਥੱਲੇ ਦੁੱਧ ਕਿੰਨਾ ਬਾਈ? ਇਹਦੇ ਥੱਲੇ ਸਤਾਰਾਂ ਕਿਲੋ।
ਹੂੰ, ਓਕੇ ਜਮਾਂ।
ਚੋਣ ਚਾਣ ਦੀ ਓਕੇ ਜਮਾ। ਇਹ ਕਿੰਨੇ ਦੀ ਦੇ ਦੇਂਗੇ ਬਾਈ?
ਇਹ ਵੀ ਓਨੇ ਦੀ ਦੇ ਦਾਂਗੇ ਬਾਈ।
ਇਹਦਾ ਘੱਟ ਕਰ ਲਾ ਥੋੜਾ ਜਿਹਾ ਯਾਰ। ਹੈਂ ਨਹੀਂ, ਐ ਨਾ ਅੱਡਣ ਵਾਲੀਆਂ ਗੱਲਾਂ ਨਾ ਕਰ।
ਗਾਂ ਬਹੁਤ ਚੰਗੀ ਆ।
ਇੱਕ ਪੰਜ ਦਾ ਜੋੜਾ ਜਾਣਦੇ ਯਾਰ। ਹੈਂ ਬਸ ਜਾਣ ਦੇ, ਕੁਛ ਨਹੀਂ ਹੁੰਦਾ।
ਤੇ ਜਿਵੇਂ ਮਰਜ਼ੀ ਕਰਦੇ, ਤੈਨੂੰ ਮੋੜਨਾ।
ਹੁਣ ਪੰਜ ਹਜ਼ਾਰ ਤੈਨੂੰ ਉੱਪਰਲਾ ਜਿਹੜਾ ਉਹਨਾਂ ਮਾਲਾ ਵਾਧੂ ਆ, ਵੈਸੇ ਤਾਂ ਲੱਖ ਦੀਆਂ ਹੀ ਗਈਆਂ।
ਹੂੰ,
ਚੱਲ ਫਿਰ ਮੈਂ ਤਰਸ ਕਰ ਗਿਆ, ਮੈਂ ਕੋਈ ਨੀ।
ਲੈ ਠੀਕ ਆ ਬਾਈ, ਇੱਕ ਲੱਖ ਪੰਜ ਦਾ। ਇੱਥੇ ਰੋਕ ਲੈ ਬਾਈ। ਚੱਲ ਇੱਕ ਇੱਕ ਲੱਖ ਪੰਜ ਹਜ਼ਾਰ ਦਾ ਜੋੜਾ ਬਾਈ।
ਅੱਗੋਂ
ਲੈ ਵੀ ਦੀਪ ਸਾਹਿਬ, ਫੋਟੋ ਬੜੀ ਘੈਂਟ ਆਉਣੀ ਕਰਦੇ ਘਰਾਂ ਦੀ। ਹਾਂ ਲੈ ਠੀਕ ਆ। ਅੱਛਾ, ਨੰਬਰ ਕਿੰਨਾ ਆ ਗਿਆ ਮੋਹਨ ਬਾਈ?
ਚੁਰਾਨਵੇਂ ਛੇ ਸੌ ਉਣੰਜਾ ਉਨਾਹਠ ਜ਼ੀਰੋ ਚੁਰਾਸੀ, ਚੁਰਾਨਵੇਂ ਛੇ ਸੌ ਉਣੰਜਾ ਉਨਾਹਠ ਜ਼ੀਰੋ ਚੁਰਾਸੀ,
ਹੂੰ ਇੱਕ ਵਾਰੀ ਹੋਰ ਆਉਣ ਦੇ। ਹੂੰ ਠੀਕ ਆ, ਇਸ ਨੰਬਰ ਤੇ ਕਰ ਲਓ ਬਾਈ ਨਾਲ ਤੁਸੀਂ ਰਾਬਤਾ। ਕਹਿ ਮਿੱਤਰੋ, ਪਿੰਡ ਚੱਕ ਢੁੱਡੀਕੇ, ਜ਼ਿਲ੍ਹਾ ਫਰੀਦਕੋਟ ਤੇ ਫਰੀਦਕੋਟ ਹੀ ਤਹਿਸੀਲ ਪੈ ਗਈ ਹੈ ਨਾ ਬਾਈ।
ਫਰੀਦਕੋਟ। ਹਾਂਜੀ ਹਾਂਜੀ।
ਤੇ ਗੱਲਬਾਤ ਲਈ ਨੰਬਰ ਸਕਰੀਨ ਤੇ।